जहां 4 फरवरी को पंजाब में चुनाव होने जा रहे हैं और उम्मीदवारों के हक में चुनावी रैलियां की जा रही हैं, वहीं आज फिरोजपुर जिले के गुरु सहाय हलके के अकाली दल उम्मीदवार बलदेव सिंह नोनी मान के हक में PARKASH SINGH BADAL ने प्रचार किया और रैली में लोगों को संबोधित किया गया। रैली में जहां जन सैलाब उमड़ हुआ था और रैली में PARKASH SINGH BADAL ने कांग्रेस और आप पर काफी निशाने भी साधे। वहीं रैली को संबोधन करते हुए PARKASH SINGH BADAL ने कहा कि सारी रैलियों में से गुरु सहाय रैली का इकट्ठ ज्यादा है, जिसमें आप सभी को बधाई देता हूं। और वहीं उन्होंने कांग्रेस और आप पर काफी निशाने साधे और कहा कि आज बड़े असूलों की लड़ाई है। एक तरफ पार्टी है जो विकास चाहती है और दूसरी तरफ वो पार्टी है जो विनाश चाहती है। उन्होंने आम आदमी पार्टी पर बोलते हुए कहा कि आम आदमी पार्टी वाले अपने वर्करों को कहते हैं कि इन पर पत्थर मारो, लेकिन अकाली दल ने हाथों में चूड़ियां नहीं पहनी हुई। यह पंजाब की अमन शांति खत्म करना चाहते हैं। उन्होंने कहा कि आम आदमी पार्टी को किसी भी धर्म की कोई कदर नहीं है और उन्होंने 4 फरवरी को होने वाले चुनावों में लोगों को वोट डालने के लिए कहा। श्री गुरु हरसहाय से हरदीप सिंह।
ਵੋਟਾਂ ਤਾਂ ਮੈਨੂੰ ਪਾਉਣੀਆਂ ਨਾ ਇਸ ਕਰਕੇ ਮੈਨੂੰ ਤਾਂ ਕੋਈ ਇੱਕ ਬੰਦਾ ਵੀ ਸਾਰੇ ਪੰਜਾਬ 'ਚ ਸਿਰਫ ਇਹ ਦੋ ਤਿੰਨ ਬੰਦਿਆਂ ਤੋਂ ਬਿਨਾਂ, ਅਮਰਿੰਦਰ ਤੇ ਸਿੱਧੂ, ਹੋਰ ਕੋਈ ਮੇਰੇ ਖਿਲਾਫ ਨਹੀਂ ਕਹਿੰਦਾ, ਨਾ ਕਾਂਗਰਸੀ ਕਹਿੰਦੇ ਆ, ਨਾ ਹੋਰ ਪਾਰਟੀ।
ਜੀ।
ਮੇਰੀ ਖੁੱਲੀ ਕਿਤਾਬ ਹੈ ਸਿਆਸਤ ਦੀ।
ਆਮ ਆਦਮੀ ਪਾਰਟੀ ਵਾਲੇ ਟੈਗ
ਸਾਡਾ ਜਦੋਂ ਦੀ ਸਿਆਸਤ ਆਜ਼ਾਦ ਹੈ ਦੇਸ਼, ਉਦੋਂ ਦੀ ਸਾਡੀ ਕਾਂਗਰਸ ਨਾਲ ਲੜਾਈ ਹੈ। ਸਾਡੇ ਪਾਣੀ ਖੋਏ, ਸਾਡੇ ਰਾਜਧਾਨੀ ਖੋਈ, ਇਹੋ ਜਿਹੀਆਂ ਗੱਲਾਂ ਤੇ ਅਸੀਂ ਕਿਵੇਂ ਰਲ ਸਕਦੇ ਨਾ। ਹੁਣ ਤਾਂ ਚੀਫ ਮਿਨਿਸਟਰ ਉਹਨਾਂ ਦਾ ਪ੍ਰਧਾਨ ਤੇ ਮੇਰੇ ਪਕੜ ਪ੍ਰਗਟਾ। ਔਰ ਉਹਦੇ 'ਚ ਇਹ ਹੈ ਕਿ ਸਾਡਾ ਫਰਕ ਇਹ ਹੈ ਕਿ ਜੋ ਅਸੀਂ ਕਹਿੰਦੇ ਆ ਉਹਦੇ ਤੇ ਪਹਿਰਾ ਦਿੰਦੇ ਹਾਂ, ਔਰ ਜਿਹੜਾ ਕੁਝ ਕਹਿੰਦੇ ਹਾਂ ਉਹ ਤੋਂ ਵੱਧ ਕਰਦੇ ਹਾਂ, ਘੱਟ ਨਹੀਂ। ਜਾਂ ਅਸੀਂ ਜੋ ਕੁਝ ਕੀਤਾ ਪਬਲਿਕ ਨੂੰ ਉਹ ਇਹ ਤਾਂ ਇੱਕ ਝੂਠ, ਇਹਨਾਂ ਦਾ ਮੈਨੀਫੈਸਟੋ ਕੋਈ ਹੁੰਦਾ ਨਹੀਂ, ਐਵੇਂ ਜੋ ਇੱਧਰ ਕਹੀ ਜਾਂਦੇ ਸੀ ਆਹ ਕਰ ਦਿਆਂਗੇ।
ਬਾਦਲ ਸਾਹਿਬ, ਦੂਸਰੀਆਂ ਪਾਰਟੀਆਂ ਜਿਹੜੀਆਂ ਤੁਹਾਡੇ ਮੈਨੀਫੈਸਟੋ ਨੂੰ ਲੈ ਕੇ ਟਿੱਪਣੀਆਂ ਕਰ ਰਹੇ ਨੇ, ਟਿੱਪਣੀਆਂ ਕੱਸ ਰਹੇ ਨੇ, ਉਹਨਾਂ ਬਾਰੇ ਵੀ ਕਹੋ।
ਹਾਂਜੀ, ਅਜੇ ਤਾਂ ਨਿਕਲਿਆ ਨਹੀਂ, ਟਿੱਪਣੀਆਂ ਕੀ ਕਰਦੇ, ਅਜੇ ਨਿਕਲਿਆ ਨਹੀਂ। ਜਦੋਂ ਨਿਕਲਿਆ ਫਿਰ ਪਤਾ ਲੱਗੂਗਾ ਵੀ ਕੀ ਅਸੀਂ। ਲੇਕਿਨ ਅਸੀਂ ਇਕੱਲਾ ਮੈਨੀਫੈਸਟੋ ਤਾਂ ਵੇਖੋ ਦਿਲ ਹੁੰਦਾ, ਜਿਹੜੀ ਪਾਰਟੀ ਦਾ ਤੁਹਾਨੂੰ ਦਿਲੋਂ ਹਮਦਰਦੀ ਹੋਵੇ। ਇਹ ਤਾਂ ਹੁਣ ਕੇਜਰੀਵਾਲ ਤਾਂ ਦਿਲੀ ਹਮਦਰਦੀ ਪੰਜਾਬ ਨਾਲ ਹੋ ਸਕਦੀ ਹੈ, ਕਾਂਗਰਸ ਦੀ ਹੋ ਸਕਦੀ ਹੈ, ਜਿਹਨੇ ਸਾਰੀ ਉਮਰ ਹੀ ਨੁਕਸਾਨ ਪੰਜਾਬ ਦਾ ਕੀਤਾ। ਜਦੋਂ ਦਿਲ ਹੀ ਨਹੀਂ, ਸਾਡਾ ਦਿਲ ਹੀ ਤੁਹਾਡੇ 'ਚ, ਹੋਰ ਸਾਡਾ ਦਿਲ ਕਿੱਧਰ ਹੈ? ਇੱਕੋ ਪਾਰਟੀ ਹੈ ਜਿਹੜੀ ਪੰਜਾਬ ਦੀ ਪਾਰਟੀ ਹੈ, ਪੰਜਾਬ ਦੇ ਹਿੱਤਾਂ ਦੀ ਪਾਰਟੀ। ਉਹ ਤਾਂ ਉੱਤੇ ਬੈਠੇ ਜ਼ੁਲਮ ਜ਼ਬਰ ਕਰਦੇ ਆ ਪੰਜਾਬ ਦੇ ਖਿਲਾਫ।
ਵਰਕਰ ਜਿਹੜੇ ਹੈਗੇ ਆ ਭਾਰੀ ਉਤਸ਼ਾਹ ਦੇ ਨਾਲ ਰੈਲੀ ਦੇ ਵਿੱਚ ਸ਼ਮੂਲੀਅਤ ਕੀਤੀ ਅੱਜ ਉਹਨਾਂ ਨੇ। ਉਤਸ਼ਾਹ ਵਰਕਰਾਂ ਦੇ ਵਿੱਚ ਦੇਖਦੇ ਹੀ ਬਣਦਾ ਸੀਗਾ। ਵੱਡੀ ਗਿਣਤੀ ਦੇ ਵਿੱਚ ਆ ਕੇ ਜਿੰਨੀ ਸਾਡੀ ਹੌਸਲਾ ਅਫਜ਼ਾਈ ਕੀਤੀ ਹੈ, ਆਉਣ ਵਾਲਾ ਜਿਹੜਾ 4 ਤਰੀਕ ਦਾ ਇਲੈਕਸ਼ਨ ਹੈ, ਅਸੀਂ ਗੁਰੂ ਸਾਹਿਬ ਦੇ ਵਿੱਚੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਕੇ ਅਕਾਲੀ ਦਲ ਦੀ ਝੋਲੀ ਦੇ ਵਿੱਚ ਇਹ ਸੀਟ ਪਾਵਾਂਗੇ।